ਹੋਲ ਕੁਮਾਈ ਲਾਲਨਾ, ਹੋਲ ਕੁਮਾਈ ਲਾਲਨਾ, ਗੁਰ ਮਨ ਦੀਨਾ, ਗੁਰ ਮਨ ਦੀਨਾ, ਗੁਰ ਮਨ ਦੀਨਾ, ਗੁਰ ਮਨ ਦੀਨਾ। ਹੋਲ ਕੁਮਾਈ ਲਾਲਨਾ, ਹੋਲ ਕੁਮਾਈ ਲਾਲਨਾ, ਗੁਰ ਮਨ ਦੀਨਾ, ਗੁਰ ਮਨ ਦੀਨਾ, ਗੁਰ ਮਨ ਦੀਨਾ, ਗੁਰ ਮਨ ਦੀਨਾ। ਸੁਣ ਸ਼ਬਦ ਤੁਮਾਰਾ ਮੇਰਾ ਮਨ ਪੀਣਾ, ਸੁਣ ਸ਼ਬਦ ਤੁਮਾਰਾ ਮੇਰਾ ਮਨ ਪੀਣਾ, ਮੇਰਾ ਮਨ ਪੀਣਾ।
ਅੱਜ ਨੀਂਹ ਪੱਥਰ ਰੱਖਿਆ ਗਿਆ ਗੁਰਦੁਆਰਾ ਸਾਹਿਬ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਇਹ ਕਿਰਪਾ ਹੋਈ ਆ ਬਹੁਤ ਬਾਬਾ ਸੰਗਤ ਸਿੰਘ ਜੀ ਦੀ। ਇੰਨਾ ਖੁਸ਼ੀਆਂ ਭਾਗ- ਭਾਗਾਂ ਭਰਿਆ ਦਿਨ ਆਇਆ ਵੀ ਜਿਹੜਾ ਅਸੀਂ ਪੰਜਾਹ ਸਾਲ ਬਾਅਦ ਅੱਜ ਦੇਖ ਰਹੇ ਹਾਂ ਵੀ ਗੁਰੂ ਘਰ ਦੀ ਜਿਹੜੀ ਇਮਾਰਤ ਸੀ, ਜੋ ਕਿ ਕਾਫੀ ਖਸਤਾ ਹੋ ਚੁੱਕੀ ਸੀਗੀ, ਉਸ ਦੀ ਅੱਜ ਨਵੇਂ ਸਿਰੇ ਤੋਂ ਜਿਹੜੀ ਇਮਾਰਤ ਦੀ ਉਸਾਰੀ ਆ ਸ਼ੁਰੂ ਹੋਣ ਜਾ ਰਹੀ ਆ ਔਰ ਇਹ ਸਾਰੇ ਇਲਾਕੇ ਦੀ ਸਾਧ ਸੰਗਤ ਰਲ ਮਿਲ ਕੇ ਕਰਵਾ ਰਹੀ ਆ। ਔਰ ਦੂਸਰੇ ਮੇਰੇ ਭੈਣ ਭਰਾਵਾਂ ਨੂੰ ਵੀ ਬੇਨਤੀ ਆ ਹਰੇਕ ਨੂੰ ਵੀ ਇਹ ਇਕੱਲਾ ਬੰਦਾ ਕੋਈ ਨਹੀਂ ਬਣਾ ਸਕਦਾ, ਸਾਰੇ ਜਣੇ ਆਓ, ਰਲ ਮਿਲ ਕੇ ਆਪਾਂ ਗੁਰੂ ਘਰ ਨੂੰ ਖੂਬਸੂਰਤ ਬਣਾਈਏ। ਇਹ ਸਾਰਿਆਂ ਦਾ ਸਾਂਝਾ ਗੁਰਦੁਆਰਾ ਸਾਹਿਬ ਹੈ, ਆਪਾਂ ਸਾਰੇ ਰਲ ਮਿਲ ਕੇ ਇਸ ਨੂੰ ਉੱਚਾ ਤੇ ਹੋਰ ਜਿਹੜਾ ਕਨਾ ਸੁੰਦਰ ਬਣਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਪੱਪੂ ਸਾਹਿਬ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਬਾਬਾ ਸੰਗਤ ਜੀ ਦੇ ਗੁਰਦੁਆਰੇ ਸਾਹਿਬ ਆਏ ਆ ਤੇ ਅੱਜ ਗੁਰਦੁਆਰਾ ਸਾਹਿਬ ਚਾਲੂ ਕੀਤਾ ਹੈ, ਨੀਂਹ ਪੱਥਰ ਰੱਖਿਆ ਹੈ। ਬਾਬਾ ਜੀ ਨੇ ਖੁਦ ਰੱਖਿਆ ਹੈ, ਬਾਬਾ ਜੀ ਖੁਦ ਕੰਮ ਕਰ ਰਹੇ, ਅਸੀਂ ਕੁਛ ਨਹੀਂ ਕਰ ਰਹੇ। ਇਸ ਕਰਕੇ ਮੈਂ ਸਾਰਿਆਂ ਨੂੰ, ਆਪਣੇ ਇਲਾਕੇ ਵਾਸੀਆਂ ਨੂੰ, ਭਰਾਵਾਂ ਨੂੰ, ਵੀਰਾਂ ਨੂੰ ਕਹਿਣਾ ਹੈ ਕਿ ਸਾਰੇ ਆਓ, ਆਪਾਂ ਸੇਵਾ ਕਰੀਏ ਤਨੋਂ ਮਨੋਂ। ਜੇ ਕੋ ਧੰਨ ਵਾ ਧੰਨ ਦੀ ਸੇਵਾ ਕਰੇ, ਜੇ ਕੋ ਮਨ ਨਾਲ ਆਪਣੀ ਮਿਹਨਤ ਨਾਲ ਉਹ ਸੇਵਾ ਕਰੇ, ਕਿਉਂਕਿ ਸਾਧ ਸੰਗਤ ਦਾ ਗੁਰਦੁਆਰਾ ਹੈ ਇਹ ਜਿਹੜਾ ਅਸੀਂ ਇਕੱਲੇ ਕੁਛ ਨਹੀਂ ਕਰ ਸਕਦੇ। ਇਹ ਸਾਰੇ ਭੈਣ ਭਰਾ ਰਲ ਮਿਲ ਕੇ ਹੀ ਕਰਨਾ ਚਾਹੁੰਦੇ ਆ ਤੇ ਸਾਰੇ ਭੈਣ ਭਰਾ ਰਲ ਮਿਲ ਕੇ ਆਗੇ ਸੇਵਾ ਵੀ ਕਰੋ ਔਰ ਸੇਵਾ ਦਿਓ ਵੀ। ਮੈਂ ਸਾਰਿਆਂ ਨੂੰ ਅਪੀਲ ਕਰਦਾ ਹਾਂ ਕਿ ਆਪਾਂ ਇਹ ਹਾਲ ਬਣਾਉਣਾ ਚਾਹੁੰਦੇ ਹਾਂ ਦੋ ਮੰਜ਼ਿਲਾ, ਤੇ ਵਧੀਆ ਤੋਂ ਵਧੀਆ ਹਾਲ ਬਣੇ- ਬਣੇਗਾ ਤੇ ਆਪਣੀ ਇਲਾਕੇ ਦੇ ਸੰਗਤ ਨੂੰ ਹੀ ਫਾਇਦਾ ਹੈ। ਕਿਸੇ ਦਾ ਕੋਈ ਪ੍ਰੋਗਰਾਮ ਜਾਂ ਕੁਝ ਵੀ ਆ ਤੇ ਵਧੀਆ ਢੰਗ ਨਾਲ ਹੋਏਗਾ। ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਹਾਂ, ਆਓ ਸੇਵਾ ਵੀ ਦਿਓ ਔਰ ਸੇਵਾ ਵੀ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਬਾ ਜੀ, ਕੀ ਕਹਿਣਾ ਚਾਹੋਗੇ?
ਪਿਆਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਜੀ ਬਾਬਾ ਸੰਗਤ ਸਿੰਘ ਸ਼ਹੀਦਾਂ ਸਿੰਘਾਂ ਦੇ ਸਥਾਨ ਤੇ ਆਪਾਂ ਸਾਰੇ ਇਕੱਤਰ ਹੋਏ ਇਸ ਕਰਕੇ ਹੋਏ ਹਾਂ ਕਿ ਪੰਜਾਹ ਸਾਲ ਤੋਂ ਹੀ ਪਹਿਲਾਂ ਦਾ ਇਹ ਬਣਿਆ ਹੋਇਆ ਗੁਰਦੁਆਰਾ ਸਾਹਿਬ ਪ੍ਰਾਚੀਨ ਹੋ ਚੁੱਕਾ ਸੀਗਾ। ਇਸ ਦੀ ਦੁਬਾਰਾ ਉਸਾਰੀ ਵਾਸਤੇ ਆਪਾਂ ਸਾਰੇ ਰਲ ਮਿਲ ਕੇ ਅੱਜ ਇਕੱਠੇ ਹੋਏ ਹਾਂ ਤੇ ਮਹਾਰਾਜ ਦੀ ਕਿਰਪਾ ਨਾਲ ਤੇ ਸੰਗਤਾਂ ਦੇ ਸਹਿਯੋਗ ਦੇ ਨਾਲ, ਮਹਾਰਾਜ ਦੀ ਕਿਰਪਾ ਦੇ ਨਾਲ ਤੇ ਸੰਗਤਾਂ ਦੇ ਸਹਿਯੋਗ ਦੇ ਨਾਲ ਆਪਾਂ ਇਹ ਸਾਰੇ ਰਲ ਮਿਲ ਕੇ ਗੁਰਦੁਆਰਾ ਸਾਹਿਬ ਬਣਾਈਏ, ਜਿਹਦੇ ਨਾਲ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਉੱਪਰ ਦੋ ਮੰਜ਼ਿਲਾ ਬਣੇ, ਜਿੱਥੇ ਕੌਂਸਲ ਸਾਹਿਬ ਨੇ ਕਿਹਾ ਵਾ ਕਿ ਇਸ ਤਰ੍ਹਾਂ ਦੋ ਮੰਜ਼ਿਲਾ ਗੁਰਦੁਆਰਾ ਬਣੇ ਤੇ ਸਾਰੇ ਮਹੱਲਾ ਵਾਸੀ ਆਣ ਕੇ ਇੱਥੇ ਵਿਆਹ ਸ਼ਾਦੀਆਂ ਅਤੇ ਹੋਰ ਪ੍ਰੋਗਰਾਮ ਕਰਨ, ਜਿਹਦੇ ਨਾਲ ਕਿ ਆਪਾਂ ਨੂੰ ਹੋਰ ਕਿਤੇ ਵੀ ਜਾਣਾ ਪੈਂਦਾ ਹੈ, ਉਹ ਨਾ ਜਾ ਕਰੀਏ ਤੇ ਇੱਥੇ ਗੁਰਦੁਆਰਾ ਸਾਹਿਬ ਸਾਰੇ ਰਲ ਮਿਲ ਕੇ ਪ੍ਰੋਗਰਾਮ ਕਰਕੇ ਸੋਹਣਾ ਗੁਰਦੁਆਰਾ ਸਾਹਿਬ ਬਣਾਈਏ। ਤੇ ਸਭ ਨੂੰ ਹੱਥ ਜੋੜ ਕੇ ਬੇਨਤੀ ਦਾਸ ਦੀ ਕਿ ਆਪਾਂ ਰਲ ਮਿਲ ਕੇ ਆਪਾਂ ਸਾਰੇ ਮੋਢੇ ਨਾਲ ਮੋਢਾ ਜੋੜ ਕੇ ਇਹ ਗੁਰਦੁਆਰਾ ਸਾਹਿਬ ਬਣਾਈਏ, ਜਿਹਦੇ ਨਾਲ ਕਿ ਸਾਡੇ ਇਸ ਮਹੱਲੇ ਦੀ ਸ਼ਾਨ ਹੋਵੇ ਤੇ ਗੁਰਦੁਆਰੇ ਦੀ ਆਨ ਹੋਵੇ ਤੇ ਗੁਰਦੁਆਰਾ ਸਾਹਿਬ ਦੀ ਜਿਹੜਾ ਵੇਖੇ ਉਹ ਖਲੋ ਖਲੋ ਕੇ ਵੇਖੇ ਕਿ ਇਹ ਬਾਬਾ ਸਿੰਘ ਕਹਿੰਦਾ ਉਹ ਪੁਰਾਣਾ ਗੁਰਦੁਆਰਾ ਐਡਾ ਸੋਹਣਾ ਬਣ ਗਿਆ। ਆਓ ਆਪਾਂ ਰਲ ਮਿਲ ਕੇ ਸੋਹਣਾ ਗੁਰਦੁਆਰਾ ਸਾਹਿਬ ਬਣਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।